ਕਿਸਾਨ ਵੀਰੋ, ਸਵਾਗਤ ਆ ਸਾਰਿਆਂ ਦਾ Vapari YouTube channel ਤੇ। ਤਰੀਕ ਅੱਜ ਹੋ ਗਈ 22 ਅਕਤੂਬਰ 2025 ਤੇ ਨਾਭਾ ਮੰਡੀ ਦੇ ਵਿੱਚ ਬਾਸਮਤੀ ਦਾ ਅੱਜ ਕੀ ਰੇਟ ਚੱਲਿਆ, ਉਹਦੇ ਬਾਰੇ ਜਿਹੜੀ ਗੱਲਬਾਤ ਕਰਾਂਗੇ। ਪਹਿਲਾਂ ਤੁਹਾਨੂੰ ਦਿਖਾ ਦਈਏ, 1401 ਦੀ ਵੀ ਬੋਲੀ ਹੋ ਰਹੀ ਆ ਤੇ ਦੋ ਢੇਰੀਆਂ ਦੀ ਜਿਹੜੀ ਬੋਲੀ ਤੁਹਾਨੂੰ ਦਿਖਾਵਾਂਗੇ।
3100, ਸਾਹਿਲ 31, 5, 10, 15, 20, 25, 30, 35, 40, 50, 60, 70, 80, 90, 32, 5, 10, 15, 20, 25, 30, 3230, 35, 35 1, 35 2, ਹੋਰ ਵੀ ਖੋਲ। 3235, 40, 45, 50, 55, 60, 65, 70, 75, 1, 75 2, 3275 ਰੁਪਏ ਜੀ, ਬੰਸਲ।
ਲਓ ਜੀ, ਇਹ ਜਿਹੜੀ ਬੋਲੀ ਹੈ ਹੋ ਕੇ ਹਟੀ ਹੈ, 1401 ਮੁੱਛਲ ਸੀ ਤੇ 3200 ਤੇ 75 ਰੁਪਏ ਜਿਹੜਾ ਇਹਦਾ ਰੇਟ ਲੱਗਿਆ। ਤੇ ਅੱਗੇ ਦੇਖਦੇ ਹਾਂ, 1401 ਮੁੱਛਲੀ ਵੈਰਾਈਟੀ ਜਿਹੜੀ ਇਹ ਆ ਤੇ ਇਹਦਾ ਕੀ ਰੇਟ ਲੱਗਦਾ।
3100, ਆਫਿਸ 3100 ਰੁਪਏ, 31, 31 1, 31 2, 5, 10, 15, 20, 25, 30, 35, 40, 45, 50, 60, 65, 70, 75, 80, 90, 32, 5, 5 1, 5 2, 10, 15, 20, 25, 30, 35, 40, 45, 45 1, 50, 55, 60, 65, 70, 75, 75 1, 75 2, 3275 ਰੁਪਏ।
ਕਿਸਾਨ ਵੀਰੋ, ਇਹ ਵੀ ਜਿਹੜੀ ਢੇਰੀ ਲੱਗੀ ਆ, 3200 ਤੇ 75 ਰੁਪਏ ਜਿਹੜਾ ਇਹਦਾ ਰੇਟ ਰਿਹਾ ਤੇ 1401 ਜਿਹੜਾ ਮੁੱਛਲ ਵੈਰਾਈਟੀ ਇਹ ਸੀਗੀ। ਅੱਜ ਨਾਭਾ ਮੰਡੀ ਦੇ ਵਿੱਚ 22 ਅਕਤੂਬਰ 2025 ਨੂੰ 1718, 1401, 1509, 1692 ਵੈਰਾਈਟੀ ਜਿਹੜੀ ਅੱਜ ਮੰਡੀ ਦੇ ਵਿੱਚ ਆਈ ਸੀਗੀ। ਤੇ ਕੱਲ੍ਹ ਵੀ ਜਿਹੜੀ ਸੋਮਵਾਰ ਜਿਹੜੀ ਹੜਤਾਲ ਸੀ, ਕੱਲ੍ਹ ਵੀ ਜਿਹੜੀ ਬਾਸਮਤੀ ਆਈ ਸੀ ਤੇ ਅੱਜ ਵੀ ਜਿਹੜੀ ਆਈ ਹੈ। ਤੇ ਰੇਟ ਜਿਹੜਾ ਬਈ ਅੱਜ ਦਾ ਰਿਹਾ 1509 ਤੇ 1692 ਜਿਹੜੀ ਅੱਜ ਵਿਕੀ ਆ ਬਈ 2700 ਰੁਪਏ ਤੋਂ ਲੈ ਕੇ 2900 ਤੇ 85 ਰੁਪਏ। 9000 ਗੱਟਾ ਜਿਹੜਾ ਅੱਜ ਆਇਆ ਸੀ। 1509 ਤੇ 1692 ਦਾ ਜਿਹੜਾ ਰੇਟ ਬਈ ਇੱਕੋ ਜਿੱਕਾ ਜਿਹਾ ਰੇਟ ਆ, ਕੋਈ 10 20 ਇੱਧਰ ਉੱਧਰ ਹੋ ਜਾਂਦਾ ਤੇ ਬਾਕੀ 1509 ਤੇ 1692 ਰੇਟ ਉੱਥੇ ਹੀ ਜਿਹੜਾ ਚੱਲੀ ਜਾਂਦਾ 2900, 3000 ਰੁਪਏ ਤੱਕ। 2985 ਰੁਪਏ ਜਿਹੜਾ ਅੱਜ ਦਾ ਸਿਰਾ ਰੇਟ ਰਿਹਾ। ਤੇ 1847 ਦੇ ਰੇਟ ਦੀ ਗੱਲ ਕਰੀਏ ਬਾਸਮਤੀ ਦੇ, 2500 ਤੋਂ ਲੈ ਕੇ 2700 ਤੇ 60 ਰੁਪਏ ਤੱਕ, 500 ਗੱਟਾ ਜਿਹੜਾ ਅੱਜ ਲਗਭਗ 1847 ਦਾ ਆਇਆ ਸੀ ਨਾਭਾ ਮੰਡੀ ਦੇ ਵਿੱਚ। ਤੇ ਆਪਾਂ ਨੂੰ ਸਾਰਿਆਂ ਨੂੰ ਕਿਸਾਨ ਵੀਰੋ ਪਤਾ ਹੀ ਆ ਵੀ 1847 ਦਾ ਜਿਹੜਾ ਰੇਟ ਆ ਸ਼ੁਰੂ ਤੋਂ ਹੀ ਜਿਹੜਾ ਇੱਥੇ ਜੇ ਬਣਿਆ ਹੋਇਆ, ਵਿੱਚ ਦੀ ਥੋੜ੍ਹਾ ਦੋ ਹੋਇਆ ਸੀ ਤੇਜ਼ ਵੀ 2900 ਰੁਪਏ ਤੱਕ ਗਿਆ ਸੀ। ਬਾਕੀ ਆਮ ਜਿਹੜਾ ਰੇਟ ਆ ਉਹੀ 2800 ਦੇ ਆਸੇ-ਪਾਸੇ, ਪਰ ਅੱਜ ਜਿਹੜਾ ਟੌਪ ਦਾ ਰੇਟ ਰਿਹਾ 2700 ਤੇ 60 ਰੁਪਏ। ਤੇ 1718 ਦੇ ਰੇਟ ਦੀ ਗੱਲ ਕਰੀਏ ਬਾਸਮਤੀ, ਇਸ ਸਾਲ ਵੀ 1718 ਦਾ ਰੇਟ ਆ ਜਿਹੜਾ ਵੀ ਕਿਸਾਨਾਂ ਦੀ ਆਸ ਤੋਂ ਜਿਹੜਾ ਬਹੁਤ ਹੀ ਡਾਊਨ ਜਿਹੜਾ ਰੇਟ ਸ਼ੁਰੂ ਹੋਇਆ, 2900 ਰੁਪਏ ਤੋਂ ਲੈ ਕੇ ਕੇਵਲ 3200 ਰੁਪਏ ਤੱਕ। 200 ਗੱਟਾ ਜਿਹੜਾ ਆਇਆ ਸੀਗਾ ਅੱਜ ਨਾਭਾ ਮੰਡੀ ਦੇ ਵਿੱਚ।
ਤੇ ਬਾਕੀ ਬਈ ਇਹਦਾ ਸ਼ੁਰੂਆਤੀ ਦੌਰ ਤੇ ਜਿਹੜਾ ਰੇਟ ਆ ਇਸ ਵਾਰੀ 17 18 ਦਾ 3200, 3300 ਤੱਕ ਜਿਹੜਾ ਗਿਆ ਰੇਟ, ਤੇ ਅੱਜ ਜਿਹੜਾ ਟੌਪ ਦਾ ਰੇਟ ਸੀ 3200 ਰੁਪਏ ਤੱਕ। ਤੇ 1401 ਦੇ ਰੇਟ ਦੀ ਗੱਲ ਕਰੀਏ ਵੀ 2950 ਰੁਪਏ ਤੋਂ ਲੈ ਕੇ 3300 ਤੇ 60 ਰੁਪਏ ਤੱਕ ਜਿਹੜਾ 1401 ਦਾ ਰੇਟ ਰਿਹਾ। ਤੇ ਵੀ ਟੌਪ ਦੀ ਜਿਹੜੀ ਢੇਰੀ ਆ 3300 ਤੇ 60 ਰੁਪਏ ਜਿਹੜੀ ਲੱਗੀ ਆ। ਤੇ 1401 ਦਾ ਰੇਟ ਵੀ ਅੱਗੇ ਨਾਲੋਂ ਜੇ ਗੱਲ ਕਰੀਏ ਵੀ ਡਾਊਨ ਆ, ਕਿਉਂਕਿ 3450 ਰੁਪਏ ਤੱਕ ਵੀ ਜਿਹੜਾ ਸ਼ਨੀਵਾਰ ਮੰਡੀ ਦੇ ਵਿੱਚ ਵਿਕਿਆ ਸੀਗਾ। ਤੇ ਸੋਮਵਾਰ ਦੀ ਜਿਹੜੀ ਛੁੱਟੀ ਸੀਗੀ ਤੇ ਕੱਲ੍ਹ ਦਾ ਰੇਟ ਵੀ ਜਿਹੜਾ ਕੱਲ੍ਹ ਵੀ ਇੱਥੇ ਜੇ ਰੇਟ ਸੀਗਾ ਤੇ ਅੱਜ ਵੀ ਉਹੀ 3300 ਤੇ 60 ਰੁਪਏ। ਵੀ ਆਸ ਸੀਗੀ ਕਿਸਾਨ ਵੀਰਾਂ ਨੂੰ ਕਿ ਦੀਵਾਲੀ ਬਾਅਦ ਆ ਜਿਹੜਾ ਰੇਟ ਵੀ ਵਧਣੇ ਸ਼ੁਰੂ ਹੋ ਜਾਣਗੇ, ਪਰ ਫਿਲਹਾਲ ਜਿਹੜੇ ਰੇਟ ਇੱਕ ਵਾਰੀ ਉੱਥੇ ਜੇ ਚੱਲ ਰਹੇ ਆ, ਚਾਹੇ ਆਪਾਂ 17 18 ਜੀ ਬਾਸਮਤੀ ਦੀ ਗੱਲ ਕਰ ਲਈਏ, ਚਾਹੇ 1401 ਮੁੱਛਲ ਦੇ ਰੇਟ ਦੀ ਗੱਲ ਕਰ ਲਈਏ। ਮੁੱਛਲ ਦਾ ਰੇਟ ਜਿਹੜਾ ਇਸ ਟਾਈਮ 3300 ਤੇ 60 ਰੁਪਏ ਜਿਹੜਾ ਅੱਜ 22/10/2025 ਟੌਪ ਦਾ ਰੇਟ ਅੱਜ 3300 ਤੇ 60 ਰੁਪਏ ਰਿਹਾ। 1500 ਗੱਟਾ ਜਿਹੜਾ ਅੱਜ ਜਿਹੜਾ ਮੁੱਛਲ ਦਾ ਆਇਆ ਸੀਗਾ। ਤੇ ਬਾਕੀ 1509 ਤੇ 1692 ਦਾ ਰੇਟ ਬਈ 3300, 3400 ਤੋਂ ਚੱਲ ਕੇ ਜਿਹੜਾ 3000 ਰੁਪਏ ਤੱਕ ਰਹਿ ਗਿਆ, ਕਿਉਂਕਿ ਸ਼ੁਰੂਆਤੀ ਟਾਈਮ ਦੇ ਵਿੱਚ 3400, 3450 ਰੁਪਏ ਤੱਕ ਵੀ ਜਿਹੜੀ 1509 ਬਾਸਮਤੀ ਵਿਕੀ ਆ। ਪਰ ਫਿਲਹਾਲ ਬਈ ਜਿਹੜਾ ਹੁਣ ਦਾ ਰੇਟ ਆ 2900 ਤੇ 85 ਰੁਪਏ ਜਿਹੜਾ ਅੱਜ ਟੌਪ ਦਾ ਜਿਹੜਾ ਰੇਟ ਰਿਹਾ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲਾ ਹੋਊਗਾ ਵੀ Vapari ਹੋਰ ਵੀ ਬਾਹਰੋਂ ਆਉਂਦੇ ਆ ਜਾਂ ਨਹੀਂ, ਤੇ ਵੀ ਰੇਟ ਵਧੂਗਾ ਜਾਂ ਨਹੀਂ, ਉਹਦੇ ਬਾਰੇ ਵੀ ਹਲੇ ਆਪਾਂ ਕੁਝ ਵੀ ਨਹੀਂ ਕਹਿ ਸਕਦੇ। 17 18 ਦੇ ਰੇਟ ਵਧਣ ਦੇ ਚਾਂਸ ਹੋ ਸਕਦੇ ਆ ਜੇ Vapari ਬਾਹਰਲਾ ਆਉਂਦਾ ਤਾਂ। ਤੇ ਬਾਕੀ ਬਈ ਡੇਲੀ ਦੇ ਜਿਹੜੇ ਰੇਟ ਆਪਾਂ ਅਪਲੋਡ ਕਰਿਆ ਕਰਾਂਗੇ YouTube channel ਤੇ। ਤੇ ਸ਼ਾਮ ਨੂੰ 7 ਕੁ ਵਜੇ ਵੀ ਕੋਟਕਪੂਰਾ ਮੰਡੀ ਦੇ ਜਿਹੜੇ ਆਪਾਂ ਰੇਟ ਤੁਹਾਡੇ ਨਾਲ ਸਾਂਝੇ ਕਰਾਂਗੇ ਵੀ ਕੀ ਰੇਟ ਜਿਹੜੇ ਚੱਲ ਰਹੇ ਆ, ਕਿਉਂਕਿ ਆਮ ਕਹਿ ਦਿੰਦੇ ਆ ਵੀ ਕੋਟਕਪੂਰਾ ਮੰਡੀ ਦੇ ਵਿੱਚ ਰੇਟ ਤੇਜ਼ ਹੁੰਦਾ। ਤੇ ਪਰ ਸ਼ਾਮ ਨੂੰ 7 ਵਜੇ ਵੀ ਆਪਾਂ ਜਿਹੜਾ ਰੇਟ ਅਪਲੋਡ ਕਰਾਂਗੇ YouTube channel Vapari ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਤੇ ਧੰਨਵਾਦ ਸਾਰੇ ਕਿਸਾਨ ਵੀਰਾਂ ਦਾ ਵੀਡੀਓ ਦੇਖਣ ਦੇ ਲਈ।